ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਬ੍ਰਹਮ ਸਭਾ ਜੀਰਾ ਵੱਲੋਂ ਭਗਵਾਨ ਪਰਸ਼ੂਰਾਮ ਜੀ ਦੀ ਅੱਜ ਜਨਮ ਦਿਹਾੜਾ ਬਹੁਤ ਚਾਵਾਂ ਨਾਲ, ਖੁਸ਼ੀਆਂ ਨਾਲ ਮਨਾਇਆ ਜਾ ਰਿਹਾ। ਸਾਡੇ ਪ੍ਰਧਾਨ ਸ਼੍ਰੀ ਗੁਰਦਾਸ ਰਾਏ ਸ਼ਰਮਾ ਤੇ ਸਾਰੇ ਇਲਾਕੇ ਦੇ ਸਮੂਹ ਬ੍ਰਾਹਮਣ ਪਰਿਵਾਰ, ਸਾਰਿਆਂ ਨੇ ਰਲ ਮਿਲ ਕੇ ਅੱਜ ਖੁਸ਼ੀ ਦਾ ਇਜ਼ਹਾਰ ਕੀਤਾ। ਪਰਮਾਤਮਾ ਭਗਵਾਨ ਪਰਸ਼ੂਰਾਮ ਜੀ ਇਸੇ ਤਰ੍ਹਾਂ ਸਾਰਿਆਂ ਪਰਿਵਾਰਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ।
ਸੁੰਦਰਕਾਂਡ ਮੰਡਲੀ ਸ਼ਿਵ ਦਰਬਾਰ ਮੰਦਿਰ ਤੇ ਅਸੀਂ ਅੱਜ ਗੁਣਗਾਨ ਕੀਤਾ ਹੈ ਸੁੰਦਰਕਾਂਡ ਦਾ। ਬ੍ਰਾਹਮਣ ਸਭਾ ਵੱਲੋਂ ਸੁੰਦਰਕਾਂਡ ਕਰਵਾਇਆ ਗਿਆ ਹੈ ਕਿ ਅਸੀਂ ਕਹਿੰਦੇ ਹਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇ, ਕਿ ਅਸੀਂ ਇਸ ਪਰਿਵਾਰਾਂ ਦੇ ਨਾਲ, ਸਭ ਦੇ ਨਾਲ ਜੁੜੇ ਰਹੀਏ ਤੇ ਗੁਣਗਾਨ ਕਰਦੇ ਰਹੀਏ, ਕਿ ਸਾਨੂੰ ਬਹੁਤ ਅੱਛਾ ਲੱਗਿਆ। ਅੱਜ ਦੇ ਪਰਵ ਦੀਆਂ, ਪਰਸ਼ੂਰਾਮ ਜਯੰਤੀ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਔਰ ਅਸੀਂ ਖੁਸ਼ੀ ਦਾ ਕੋਈ ਦੱਸ ਨਹੀਂ ਸਕਦੇ ਕਿ ਸਾਨੂੰ ਕਿੰਨੀ ਕੁ ਖੁਸ਼ੀ ਹੋਈ ਹੈ।
ਆਵੇ ਕਸ਼ਟ ਮਿਟੇ ਤਨ ਕਾ, ਓਮ ਜੈ ਆਵੇ ਕਸ਼ਟ ਮਿਟੇ ਤਨ ਕਾ, ਓਮ ਜੈ।